ਨਗਰ ਨਿਗਮ ਚੋਣਾਂ ਨੂੰ ਲੈ ਕੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦੀ ਹਾਜ਼ਰੀ ਦੇ ਵਿੱਚ ਸੱਤਾ ਧਿਰ ਵੱਲੋਂ ਕਾਫੀ ਗੁੰਡਾਗਰਦੀ ਕੀਤੀ ਗਈ ਆ। ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਗਜ਼ ਪੱਤਰ ਖੋਹ ਕੇ ਪਾੜ ਦਿੱਤੇ ਗਏ ਨੇ, ਜਦਕਿ ਉੱਥੇ ਐਸਐਸਪੀ ਰੈਂਕ ਦੇ ਵੀ ਅਧਿਕਾਰੀ ਸਨ। ਮਾਮਲਾ ਹਾਈ ਕੋਰਟ ਜਾਂਦਾ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਆ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਦੀ ਝਾੜ ਝੰਬ ਕੀਤੀ ਆ। ਇੱਥੋਂ ਤੱਕ ਕਿ ਸੂਬੇ ਦੇ DGP ਅਤੇ ਮੁੱਖ ਸਕੱਤਰ ਨੂੰ ਵੀ ਤਲਬ ਕੀਤਾ। ਅਦਾਲਤੀ ਕਾਰਵਾਈ ਦੌਰਾਨ ਅਦਾਲਤ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕੀ ਸੂਬਾ ਸਰਕਾਰ ਕਾਨੂੰਨ ਤੋਂ ਉੱਪਰ ਸਮਝਦੀ ਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਹਾਈ ਕੋਰਟ ਦੀ ਪੰਜਾਬ ਸਰਕਾਰ ਨੂੰ ਲੈ ਕੇ ਇੱਕ ਸਖਤ ਟਿੱਪਣੀ ਸਾਹਮਣੇ ਆਈ ਹੈ। ਐਸਐਸਪੀ ਦੀ ਮੌਜੂਦਗੀ ਦੇ ਵਿੱਚ ਨਾਮਜ਼ਦਗੀ ਪੱਤਰ ਸਰਕਾਰੀ ਧਿਰ ਵੱਲੋਂ ਦੂਜੇ ਉਮੀਦਵਾਰਾਂ ਦੇ ਪਾੜਨ ਦੇ ਦੋਸ਼ ਦੇ ਵਿੱਚ ਪੰਜਾਬ ਸਰਕਾਰ ਨੂੰ ਜਿੱਥੇ ਫਟਕਾਰ ਲਗਾਈ ਗਈ ਹੈ, ਉੱਥੇ ਸੂਬੇ ਦੇ ਮੁੱਖ ਸਕੱਤਰ ਕੇ ਏ ਪੀ ਸਿਨਹਾ ਅਤੇ ਪੰਜਾਬ ਦੇ DGP Gaurav Yadav ਨੂੰ ਵੀ ਫਟਕਾਰ ਲਗਾਈ ਹੈ। ਪੂਰੀ ਖਬਰ ਅਸਲ ਦੇ ਵਿੱਚ ਕਿ ਪਟਿਆਲਾ ਦਾ ਮਸਲਾ, ਜਿੱਥੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪਟਿਆਲਾ ਵਿੱਚ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਪੱਤਰ ਪਾੜਨ ਦੇ ਮਾਮਲੇ ਦੇ ਵਿੱਚ ਸੂਬੇ ਦੇ ਮੁੱਖ ਸਕੱਤਰ ਕੈਪ ਸਿਨਹਾ ਅਤੇ DGP Gaurav Yadav ਨੂੰ ਜੰਮ ਕੇ ਫਟਕਾਰ ਲਗਾਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸਖਤ ਟਿੱਪਣੀ 'ਚ ਕਿਹਾ ਗਿਆ ਕਿ ਪਟਿਆਲਾ ਦੇ ਐਸਐਸਪੀ, ਜਿਹੜੇ ਇਸ ਸਮੇਂ ਉੱਥੇ ਐਸਐਸਪੀ ਨੇ, ਡਾਕਟਰ ਨਾਨਕ ਸਿੰਘ ਦੀ ਮੌਜੂਦਗੀ ਦੇ ਵਿੱਚ ਵਿਰੋਧੀ ਧਿਰਾਂ ਦੇ ਨਾਮਜ਼ਦਗੀ ਪੱਤਰ ਫਾੜਨਾ ਬਹੁਤ ਹੀ ਅਫਸੋਸਜਨਕ ਹੈ ਤੇ ਕੀ ਪੰਜਾਬ ਸਰਕਾਰ ਆਪਣੇ ਆਪ ਨੂੰ ਸੰਵਿਧਾਨ ਜਾਂ ਕਾਨੂੰਨ ਤੋਂ ਉੱਪਰ ਸਮਝਦੀ ਹੈ? ਕੋਰਟ ਨੇ ਅੱਜ ਵਾਸਤੇ ਪੰਜਾਬ ਸਰਕਾਰ ਕੋਲੋਂ ਜਵਾਬ ਮੰਗ ਲਿਆ, ਜਵਾਬ ਦਾਇਰ ਕਰਨ ਦੇ ਆਦੇਸ਼ ਜਾਰੀ ਕੀਤੇ ਨੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟਿਆਲਾ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਪਟੀਸ਼ਨ ਵੀ ਪਾਈ ਗਈ ਸੀ ਤੇ ਨਾਲ ਦੀ ਨਾਲ ਮਾਨਹਾਨੀ ਨੋਟਿਸ ਵੀ ਦਾਖਲ ਹੋਇਆ ਸੀ। ਕੋਰਟ ਨੂੰ ਦੱਸਿਆ ਗਿਆ ਕਿ ਨਾਮਜ਼ਦਗੀ ਭਰਨ ਵਿੱਚ ਪਟੀਸ਼ਨਕਰਤਾ ਨੂੰ ਰੋਕ ਦਿੱਤਾ ਗਿਆ ਸੀ ਤੇ ਉਹਦੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਗਜ਼ ਖੋਹ ਕੇ ਪਾੜ ਦਿੱਤੇ ਗਏ ਸੀ। ਕੋਰਟ ਵਿੱਚ ਵੀਡੀਓ ਵੀ ਦਿਖਾਈ ਗਈ, ਜਿਹੜੀ ਉਸ ਸਮੇਂ ਲੋਕਾਂ ਵੱਲੋਂ ਬਣਾਈ ਗਈ ਸੀ। ਵੀਡੀਓ ਵਿੱਚ ਐਸਐਸਪੀ ਦਿਖਾਈ ਦੇ ਰਹੇ ਨੇ ਜੋ ਮੌਕੇ ਤੇ ਹਾਜ਼ਰ ਸਨ। ਪਟਿਆਲੇ ਦੇ ਵਿੱਚ ਇਸ ਸਮੇਂ ਜਿਹੜੇ ਐਸਐਸਪੀ ਨੇ ਉਹ ਡਾਕਟਰ ਨਾਨਕ ਸਿੰਘ, ਜੋ ਇੱਕ ਆਈਪੀਐਸ ਆਫੀਸਰ ਹਨ, ਉਹ ਵੀ ਵੀਡੀਓ ਵਿੱਚ ਦਿਖਾਈ ਦੇ ਰਹੇ ਨੇ ਤੇ ਸੱਤਾਧਾਰੀ ਵੱਲੋਂ ਵਿਰੋਧੀਆਂ ਦੇ ਐਸਐਸਪੀ ਦੀ ਹਾਜ਼ਰੀ 'ਚ, ਮੌਜੂਦਗੀ 'ਚ ਕਾਗਜ਼ ਖੋਹ ਕੇ ਪਾੜ ਦਿੱਤੇ ਗਏ ਸਨ। ਇਸ ਤੇ ਹਾਈ ਕੋਰਟ ਨੇ ਪੰਜਾਬ ਦੇ DGP Gaurav Yadav ਅਤੇ ਮੁੱਖ ਸਕੱਤਰ ਸੂਬਾ ਕੈਪ ਸਿਨਹਾ ਨੂੰ ਵੀ ਤਲਬ ਕੀਤਾ ਹੈ।
ਦੁਪਹਿਰ ਬੀਤੇ ਦਿਨ ਦੋ ਵਜੇ ਦੋਨੇ ਅਧਿਕਾਰੀ, ਮਤਲਬ ਪੰਜਾਬ ਦੇ D G P ਅਤੇ ਪੰਜਾਬ ਦੇ ਮੁੱਖ ਸਕੱਤਰ, ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਅਦਾਲਤ ਦੇ ਵਿੱਚ ਪੇਸ਼ ਹੋਏ। ਕੋਰਟ ਨੇ ਪੰਜਾਬ ਦੇ D G P ਅਤੇ ਮੁੱਖ ਸਕੱਤਰ ਨੂੰ ਪੁੱਛਿਆ ਕਿ ਤੁਹਾਡੇ ਤੁਸੀਂ ਕੀ ਇਹ ਵੀਡੀਓ ਦੇਖੀ ਹੈ ਜਿਸ ਵਿੱਚ ਧੱਕੇਸ਼ਾਹੀ ਸਾਫ਼ ਦਿਖਾਈ ਦੇ ਰਹੀ ਹੈ? ਦੋਨਾਂ ਸੂਬੇ ਦੇ ਵੱਡੇ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਇਹ ਵੀਡੀਓ ਹੁਣੇ ਦੇਖੀ ਹੈ, ਪਰ ਕਾਰਵਾਈ ਵੀ ਕੀਤੀ ਜਾ ਰਹੀ ਹੈ। ਕੋਰਟ ਨੇ ਇਹ ਵੀ ਦੋਨਾਂ ਵੱਡੇ ਅਧਿਕਾਰੀਆਂ ਨੂੰ ਪੁੱਛਿਆ ਕਿ ਕਦੋਂ ਤੱਕ ਕਾਰਵਾਈ ਹੋਵੇਗੀ, ਤਾਂ ਦੋਨਾਂ ਅਧਿਕਾਰੀਆਂ ਨੇ ਕਿਹਾ ਕਿ ਜਲਦ ਕਾਰਵਾਈ ਹੋਏਗੀ। ਮੁੱਖ ਸਕੱਤਰ ਕੈਪ ਸਿਨਹਾ ਨੇ ਕਿਹਾ ਕਿ ਜਿਸ ਅਧਿਕਾਰੀ ਦੀ ਭੂਮਿਕਾ ਸਾਹਮਣੇ ਆਏਗੀ, ਉਸ ਦੇ ਖਿਲਾਫ ਕਾਰਵਾਈ ਹੋਏਗੀ। ਕੋਰਟ ਨੇ ਕਿਹਾ ਕਿ ਅਗਰ ਅਜਿਹਾ ਹੀ ਹੋਣਾ ਵਾ, ਧੱਕੇਸ਼ਾਹੀ ਅਗਰ ਇਸ ਤਰ੍ਹਾਂ ਹੀ ਹੁੰਦੀ ਰਹੀ ਤਾਂ ਫਿਰ ਚੋਣਾਂ ਕਰਵਾਉਣ ਦੀ ਕੀ ਜ਼ਰੂਰਤ ਹੈ? ਪੁਲਿਸ ਅਧਿਕਾਰੀਆਂ ਦੇ ਸਾਹਮਣੇ ਵਿਰੋਧੀਆਂ ਦੇ ਨਾਮਜ਼ਦਗੀ ਪੱਤਰ ਪਾੜੇ ਜਾਂਦੇ ਨੇ ਤੇ ਫਿਰ ਚੋਣ ਪ੍ਰਕਿਰਿਆ ਕਰਵਾਉਣ ਦੀ ਕੀ ਲੋੜ ਹੈ? ਉਹਨਾਂ ਵੀ ਕਿਹਾ ਕਿ ਚੋਣ ਲੜਨ ਲਈ ਵਿਰੋਧੀਆਂ ਨੂੰ ਮੌਕਾ ਹੀ ਨਹੀਂ ਦਿੱਤਾ ਗਿਆ, ਉਹਨਾਂ ਦੇ ਕਾਗਜ਼ ਖੋਹ ਕੇ ਪਾੜੇ ਗਏ ਨੇ। ਇਹ ਸਿੱਧਾ ਲੋਕਤੰਤਰ ਦੇ ਖਿਲਾਫ ਹੈ। ਅਜਿਹਾ ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਫਿਰ ਚੋਣਾਂ ਤੇ ਰੋਕ ਵੀ ਲਗਾਈ ਜਾ ਸਕਦੀ ਹੈ। ਪੰਚਾਇਤੀ ਚੋਣਾਂ ਵੇਲੇ ਵੀ ਅਦਾਲਤ ਨੇ ਕਿਹਾ ਅਜਿਹਾ ਹੀ ਕੁਝ ਹੋਇਆ ਸੀ। ਸੰਵਿਧਾਨ ਸਭ ਤੋਂ ਉੱਪਰ ਹੈ ਤੇ ਲੋਕਾਂ ਨੂੰ ਚੋਣਾਂ ਵਿੱਚ ਭਾਗ ਲੈਣ ਨਹੀਂ ਦਿੱਤਾ ਜਾ ਰਿਹਾ ਪੰਜਾਬ ਵਿੱਚ ਇਹ, ਤੇ ਫਿਰ ਲੋਕਤੰਤਰ ਕਿਵੇਂ ਬਚੇਗਾ? ਅਸਲ ਦੇ ਵਿੱਚ ਪੰਜਾਬ ਸਰਕਾਰ ਤੇ ਵੱਡੇ ਇਲਜ਼ਾਮ ਵਿਰੋਧੀਆਂ ਵੱਲੋਂ ਲੱਗੇ ਨੇ ਕਿ ਵਿਰੋਧੀ ਧਿਰਾਂ ਦੇ ਨਾਮਜ਼ਦਗੀ ਪੱਤਰ ਹੀ ਦਾਖਲ ਨਹੀਂ ਹੋਣ ਦਿੱਤੇ ਗਏ, ਇੱਥੋਂ ਤੱਕ ਕਿ ਨਾਮਜ਼ਦਗੀ ਪੱਤਰ ਖੋਹੇ ਵੀ ਗਏ ਨੇ। ਪਟਿਆਲੇ ਦੀ ਜਿਹੜੀ ਪਟੀਸ਼ਨ ਦਾ ਜ਼ਿਕਰ ਹੋਇਆ ਹਾਈ ਕੋਰਟ ਦੇ ਵਿੱਚ, ਵੀਡੀਓ ਸਾਫ਼ ਦਿਖਾਈ ਦੇ ਰਹੀ ਹੈ ਕਿ ਉਸ ਸਮੇਂ aam aadmi party ਦੇ ਪਟਿਆਲਾ ਦੇ ਵਿੱਚ ਦੋ ਐਮ ਐਲ ਏ ਵੀ ਖੜੇ ਸਨ। ਉਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਐਸ ਐਸ ਪੀ ਰੈਂਕ ਦੇ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਅਗਰ ਵਿਰੋਧੀਆਂ ਦੇ ਕਾਗਜ਼ ਖੋਹ ਕੇ ਫਾੜੇ ਜਾਂਦੇ ਨੇ ਤੇ ਫਿਰ ਸਰਕਾਰ, ਖਾਸ ਕਰਕੇ ਪੁਲਿਸ ਦੇ, ਸਿਵਲ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਮੂਕ ਦਰਸ਼ਕ ਬਣ ਕੇ ਬੈਠੇ ਰਹੇ ਨੇ। ਸ਼ਾਇਦ ਉਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਖਤਰਾ ਹੋਊਗਾ ਕਿ ਜੇ ਅਗਰ ਸਰਕਾਰੀ ਧਿਰ ਜਾਂ ਸੱਤਾ ਧਿਰ ਦੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਤਾਂ ਸਾਡੀਆਂ ਕੁਰਸੀਆਂ ਖੋਹੀਆਂ ਜਾ ਸਕਦੀਆਂ ਨੇ, ਕੁਰਸੀਆਂ ਵਾਪਸ ਲਈਆਂ ਜਾ ਸਕਦੀਆਂ ਨੇ। ਲੇਕਿਨ ਹੁਣ ਪਟਿਆਲਾ ਪੁਲਿਸ ਦੇ ਵੱਡੇ ਅਧਿਕਾਰੀ ਮੁਸੀਬਤ ਵਿੱਚ ਫਸ ਗਏ ਨੇ। ਸੂਬੇ ਦੇ ਮੁੱਖ ਸਕੱਤਰ kap sinha ਵੱਲੋਂ ਅਦਾਲਤ ਨੂੰ ਭਰੋਸਾ ਦਿੱਤਾ ਗਿਆ ਕਿ ਜਿਸ ਵੀ ਪੁਲਿਸ ਅਫਸਰ ਦੀ ਜਿਹੜੀ ਭੂਮਿਕਾ ਪਾਈ ਗਈ, ਉਸ ਦੇ ਖਿਲਾਫ ਕਾਰਵਾਈ ਹੋਏਗੀ। ਲੇਕਿਨ ਫਿਲਹਾਲ ਅਦਾਲਤ ਨੇ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਵੱਡੇ ਵੱਡੇ ਅਧਿਕਾਰੀਆਂ ਨੂੰ ਜੰਮ ਕੇ ਲਤਾੜਿਆ ਕਿ ਆਖਰ ਕਿਵੇਂ ਚੱਲੂਗਾ। ਅਗਰ ਅਜਿਹਾ ਹੀ ਚੱਲਦਾ ਰਿਹਾ ਤੇ ਫਿਰ ਚੋਣਾਂ ਤੇ ਰੋਕ ਲਗਾਉਣ ਦੀ ਵੀ ਨੌਬਤ ਆ ਸਕਦੀ ਹੈ। ਹੁਣ ਦੇਖਦੇ ਹਾਂ ਕਿ ਅੱਜ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਸਕੱਤਰ ਵੱਲੋਂ ਜਾਂ ਪੰਜਾਬ ਦੇ D G P ਵੱਲੋਂ ਇੱਕ ਜਿਹੜਾ ਨੋਟਿਸ ਦਾ ਜਵਾਬ ਹਾਈ ਕੋਰਟ ਵੱਲੋਂ ਮੰਗਿਆ ਗਿਆ, ਉਹ ਦਿੱਤਾ ਜਾਣਾ ਹੈਗਾ। ਇਹ ਖਬਰ ਦੈਨਿਕ ਜਾਗਰਣ ਦੇ ਪੰਨਾ ਨੰਬਰ ਚਾਰ ਤੇ ਛਪੀ ਹੈ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ ਹਾਈ ਕੋਰਟ ਦੀ ਸਖਤ ਟਿੱਪਣੀ ਹੈ ਕਿ ਕੀ ਸੂਬਾ ਸਰਕਾਰ ਸੰਵਿਧਾਨ ਜਾਂ ਕਾਨੂੰਨ ਤੋਂ ਉੱਪਰ ਹੈ। ਇਸ ਮਸਲੇ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਨੂੰ ਤਾੜਨਾ ਕੀਤੀ ਗਈ ਹੈ, ਨਾਲ ਦੇ ਨਾਲ ਸੂਬੇ ਦੇ ਦੋ ਵੱਡੇ ਅਧਿਕਾਰੀ, ਜਿਨ੍ਹਾਂ ਵਿੱਚ D G P ਅਤੇ ਮੁੱਖ ਸਕੱਤਰ, ਉਹਨਾਂ ਨੂੰ ਵੀ ਤਾੜਿਆ ਗਿਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।